ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ। ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ, ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ। ਚੱਲੋ ਸੰਗਤੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ। ਰਾਤ ਗਈ ਬਾਤ ਗਈ ਗੱਲ ਝੁਠਲਾਓ ਜੀ, ਗੁਰੂ ਡੇਰੇ ਚੱਲੋ ਜਾ ਕੇ ਹਾਜ਼ਰੀ ਲਵਾਓ ਜੀ। ਰਾਤ ਗਈ ਬਾਤ ਗਈ ਗੱਲ ਝੁਠਲਾਓ ਜੀ, ਗੁਰੂ ਡੇਰੇ ਚੱਲੋ ਜਾ ਕੇ ਹਾਜ਼ਰੀ ਲਵਾਓ ਜੀ। ਫਿਕਰਾਂ ਨੂੰ ਛੱਡ ਦੇਵੋ ਗੁਰੂ ਦੇ ਸਹਾਰੇ, ਫਿਕਰਾਂ ਨੂੰ ਛੱਡ ਦੇਵੋ ਗੁਰੂ ਦੇ ਸਹਾਰੇ। ਚੱਲੋ ਸੰਗਤੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ। ਜਿਨ੍ਹਾਂ ਨਾਮ ਲਿਆ ਨਹੀਂ ਉਹ ਕਰ ਲੋ ਤਿਆਰੀਆਂ, ਆਉਣੀਆਂ ਨੇ ਇੱਕ ਦਿਨ ਸਾਡੀਆਂ ਵੀ ਵਾਰੀਆਂ। ਜਿਨ੍ਹਾਂ ਨਾਮ ਲਿਆ ਨਹੀਂ ਉਹ ਕਰ ਲੋ ਤਿਆਰੀਆਂ, ਆਉਣੀਆਂ ਨੇ ਇੱਕ ਦਿਨ ਸਾਡੀਆਂ ਵੀ ਵਾਰੀਆਂ। ਮਿਲ ਜਾਣੇ ਸਾਨੂੰ ਵੀ ਤਾਂ ਨਾਮ ਦੇ ਹੁਲਾਰੇ, ਮਿਲ ਜਾਣਾ ਸਾਨੂੰ ਵੀ ਤਾਂ ਨਾਮ ਦੇ ਹੁਲਾਰੇ। ਚੱਲੋ ਸੰਗਤੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ। ਸਤਿਗੁਰੂ ਮੇਰੇ ਬੜੇ ਦੀਨ ਦਿਆਲ ਨੇ, ਬਿਨਾਂ ਦੱਸੇ ਜਾਣ ਲੈਂਦੇ ਦਿਲ ਵਾਲਾ ਹਾਲ ਨੇ। ਸਤਿਗੁਰੂ ਮੇਰੇ ਬੜੇ ਦੀਨ ਦਿਆਲ ਨੇ, ਬਿਨਾਂ ਦੱਸੇ ਜਾਣ ਲੈਂਦੇ ਦਿਲ ਵਾਲਾ ਹਾਲ ਨੇ। ਬਿਨਾਂ ਦੱਸਿਆ ਹੀ ਸਾਡੇ ਕਾਜ ਸਵਾਰੇ, ਬਿਨਾਂ ਦੱਸਿਆ ਹੀ ਸਾਡੇ ਕਾਜ ਸਵਾਰੇ। ਚੱਲੋ ਸੰਗਤੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ, ਚੱਲੋ ਸੰਗਤੇ ਚੱਲੋ ਗੁਰੂ ਦੇ ਦਵਾਰੇ।
ਬਾਬਾ ਜੀ ਦਾ ਡੇਰਾ ਸਾਰੀ ਦੁਨੀਆ ਦਾ ਧਾਮ ਏ, ਕੋਈ ਬੋਲੇ ਅੱਲਾ, ਕੋਈ ਬੋਲੇ ਰਾਮ ਰਾਮ ਏ। ਬਾਬਾ ਜੀ ਦਾ ਡੇਰਾ ਸਾਰੀ ਦੁਨੀਆ ਦਾ ਧਾਮ ਏ, ਕੋਈ ਬੋਲੇ ਅੱਲਾ, ਕੋਈ ਬੋਲੇ ਰਾਮ ਰਾਮ ਏ। ਸਾਰਿਆਂ ਲਈ ਸਾਂਝੇ ਇੱਥੇ ਲੱਗਦੇ ਭੰਡਾਰੇ, ਸਾਰਿਆਂ ਲਈ ਸਾਂਝੇ ਇੱਥੇ ਲੱਗਦੇ ਭੰਡਾਰੇ। ਚੱਲੋ ਸੰਗਤੇ, ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ, ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ। ਚੱਲੋ ਸੰਗਤੇ, ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ।